ਦੋਸਤੋ, ਪਿਛਲੇ ਦਿਨੀਂ ਮੀਂਹ ਪੈਣ ਨਾਲ ਮਾਨਸਾ ਦੀਆਂ ਸੜਕਾਂ ਦੇ ਪਾਣੀ ਨਾਲ ਜੋ ਬੁਰਾ ਹਾਲ ਹੋਇਆ ਸੀ, ਅੱਜ ਮਾਨਸਾ ਦੀਆਂ ਰਾਜਨੀਤਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਦਾ ਇੱਕ ਵਫਦ ਮਾਨਸਾ ਦੇ ਐਮਐਲਏ ਵਿਜੇ ਸਿੰਗਲਾ ਜੀ ਨੂੰ ਮਿਲਿਆ ਅਤੇ ਨਾਲ ਏਡੀਸੀ ਸਾਹਿਬ ਨੂੰ ਮਿਲਿਆ ਅਤੇ ਉਹਨਾਂ ਨੇ ਮਾਨਸਾ ਦੇ ਵਿੱਚ ਜੋ ਸੀਵਰੇਜ ਦਾ ਹਾਲ ਹੈ, ਉਹਦੇ ਬਾਰੇ ਜਾਣੂ ਕਰਵਾਇਆ। ਮਾਨਸਾ ਦੀਆਂ ਸੜਕਾਂ ਦਾ ਇਸ ਵੇਲੇ ਜੋ ਹਾਲ ਹੈ, ਕਿਸੇ ਤੋਂ ਲੁਕਿਆ ਨਹੀਂ ਹੈ। ਸਾਰੇ ਪਾਸੇ ਜੋ ਸੀਵਰੇਜ ਦਾ ਪਾਣੀ ਹੈ, ਓਵਰਫਲੋ ਹੋ ਕੇ ਸੜਕਾਂ 'ਤੇ ਆ ਚੁੱਕਿਆ ਅਤੇ ਲੋਕਾਂ ਦੇ ਘਰਾਂ ਅਤੇ ਦੁਕਾਨਾਂ ਦੇ ਵਿੱਚ ਵੜ ਚੁੱਕਿਆ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਵਿਜੇ ਸਿੰਗਲਾ ਜੀ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਇਸ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਿਆ ਜਾਵੇਗਾ। ਕਾਮਰੇਡ ਜੀ, ਅੱਜ ਤੁਹਾਡੇ ਵੱਲੋਂ ਐਮਐਲਏ ਸਾਹਿਬ ਤੇ ਏਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਗਈ ਹੈ, ਕੀ ਕੀ ਮੁੱਦੇ ਚੱਕੇ ਨੇ ਤੇ ਕੀ ਹੱਲ ਕੱਢੇ ਗਏ ਨੇ?
ਨਹੀਂ ਦਿੱਤੀਆਂ। ਹੁਣ ਦੋ ਮੀਟਿੰਗਾਂ ਹੋਈਆਂ ਨੇ, ਜਿਹੜੇ 'ਚ ਰਾਜਨੀਤਿਕ ਪਾਰਟੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ, ਧਾਰਮਿਕ ਸਮਾਜਿਕ ਜਥੇਬੰਦੀਆਂ ਦੀ ਇੱਕ ਕਿਉਂਕਿ ਸਾਂਝਾ ਮੁੱਦਾ ਕਮੇਟੀ ਬਣੀ ਆ, ਉਹਦੇ 'ਚ ਫੈਸਲਾ ਲਿਆ ਗਿਆ ਸੀ ਵੀ ਕੇਰਾਂ ਇਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ। ਡੀਸੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ, ਏਡੀਸੀ ਐਮਐਲਏ ਸਾਹਿਬ ਨਾਲ ਵੀ, ਤੇ ਹੁਣ ਗੁਰਪ੍ਰੀਤ ਬਣਾਲੀ ਨੂੰ ਵੀ ਮਿਲ ਕੇ ਕਹਾਂਗੇ ਇਹਦਾ ਪਰਮਾਨੈਂਟ ਹੱਲ ਕੱਢਿਆ ਜਾਵੇ, ਜਿਹੜਾ ਥਰਮਲ ਦੇ ਵਿੱਚ ਪਾਣੀ ਜਾਵੇ। ਇਹ ਜਿਹੜਾ ਗ੍ਰੀਨ ਟ੍ਰਿਬਿਊਨਲ ਨੇ ਫੈਸਲਾ ਦਿੱਤਾ ਵੀ 50 ਕਿਲੋਮੀਟਰ ਦੇ ਰੇਡੀਅਸ ਦਾ ਸਾਰਾ ਆਲੇ ਦੁਆਲੇ ਦਾ ਪਾਣੀ ਟ੍ਰੀਟਮੈਂਟ ਕਰਕੇ ਉਹ ਵਰਤਣ, ਉਹ ਨਹਿਰੀ ਪਾਣੀ ਵਰਤ ਰਹੇ ਨੇ। ਦੂਜਾ, ਫੌਰੀ ਤੌਰ ਤੇ ਸਾਰਾ ਸੀਵਰ ਦੀ ਸਫਾਈ ਇਹਨਾਂ ਨੇ ਮੰਨਿਆ ਵੀ ਅਸੀਂ ਤੁਰੰਤ ਕਰਾਵਾਂਗੇ। ਮਸ਼ੀਨਾਂ ਕੁਝ ਵੱਡੀਆਂ ਲੈ ਲਈਆਂ ਸਫਾਈ ਵਾਲੀਆਂ। ਤੀਜਾ, ਮਤਲਬ ਆਪਣਾ ਇਹ ਜਿਹੜਾ ਟੋਭਾ, ਇਹਨੂੰ ਮਤਲਬ ਸਾਫ਼ ਕਰਾਵਾਂਗੇ ਤੇ ਆਰਜੀ ਹੱਲ ਮਤਲਬ ਫੌਰੀ ਤੌਰ ਤੇ ਕੱਢਾਂਗੇ। ਇਹ ਅਸੀਂ ਤਾਂ ਇਹ ਵੀ ਮੰਗ ਰੱਖੀ ਸੀ ਵੀ ਇਹ ਜਿਹੜਾ ਮਤਲਬ ਮੀਂਹ ਦਾ ਪਾਣੀ ਆ, ਸਭ ਤੋਂ ਵੱਡੀ ਸਮੱਸਿਆ, ਕੀਮਤੀ ਪਾਣੀ ਆ, ਪੰਜਾਬ ਦੇ ਵਿੱਚ ਪਾਣੀ ਮੁੱਕਦਾ ਜਾਂਦਾ, ਇਹਨੂੰ ਰੀਚਾਰਜ ਕੀਤਾ ਜਾਵੇ। ਮੈਂ ਕਿਹਾ ਵੀ ਇਹਦੇ ਤੇ ਵੀ ਅਲਟਰਨੇਟਿਵ ਤੇ ਸੋਚਦੇ ਆ ਤੇ ਅਸੀਂ ਇਹ ਚੇਤਾਵਨੀ ਦਿੱਤੀ ਹੈ ਵੀ ਜੇ ਨਾ ਕੋਈ ਹੱਲ ਕੱਢਿਆ, ਜਨਤਾ ਜਦੋਂ ਨੁਕਸਾਨ ਹੁੰਦਾ ਸੜਕਾਂ ਤੇ ਉਤਰੂਗੀ, ਫਿਰ ਅਸੀਂ ਸੋਨੂੰ ਹੀ ਘੇਰਾਂਗੇ। ਹੋਰ ਜਦੋਂ ਸਰਕਾਰ ਦੇ ਨੁਮਾਇੰਦੇ ਨਹੀਂ ਕੰਮ ਕਰਨਗੇ ਤਾਂ ਹੋਰ ਕੌਣ ਕਰੂਗਾ? ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਇਹਨਾਂ ਤਿੰਨਾਂ ਤੇ ਮਤਲਬ ਕੰਮ ਕਰ ਰਹੇ ਹਾਂ, ਤਿੰਨੇ ਯੋਜਨਾਵਾਂ ਤੇ, ਤੇ ਅਸੀਂ ਜਲਦੀ ਇਹ ਸਾਰੇ ਸ਼ਹਿਰ ਦੀ ਸਫਾਈ ਕਰਕੇ ਹੱਲ ਕੱਢਾਂਗੇ। ਇਹ ਅੱਜ ਦੀ ਮੀਟਿੰਗ ਦਾ ਉਹਨਾਂ ਨੇ ਸਾਨੂੰ ਫੈਸਲਾ ਸੁਣਾਇਆ।
ਓਕੇ।